Akali dal ਦੇ ਵਿੱਚੋਂ ਬਰਖਾਸਤ ਆਗੂ virsa singh valtoha ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪਹੁੰਚੇ ਤੇ ਸਿੰਘ ਸਾਹਿਬਾਨਾਂ ਨੂੰ ਪੰਦਰਾਂ ਅਕਤੂਬਰ ਵਾਲੇ ਫੈਸਲੇ ਤੇ ਮੁੜ ਵਿਚਾਰ ਕਰਨ ਦੀ ਫਰਿਆਦ ਕੀਤੀ। ਵਲਟੋਹਾ ਨੇ ਕਿਹਾ ਕਿ ਉਹ ਅਕਾਲੀ ਦਲ ਤੋਂ ਦੂਰ ਹੋਣ ਕਾਰਨ ਪੀੜਾ ਦੇ ਵਿੱਚੋਂ ਲੰਘ ਰਹੇ ਨੇ। ਕੀ virsa singh valtoha ਨੂੰ ਲੈ ਕੇ ਸਿੰਘ ਸਾਹਿਬਾਨਾਂ ਦੇ ਫੈਸਲੇ ਤੇ ਮੁੜ ਵਿਚਾਰ ਹੋਵੇਗਾ? ਕੀ ਵਲਟੋਹਾ ਦੀ ਅਕਾਲੀ ਦਲ ਦੇ ਵਿੱਚ ਮੁੜ ਵਾਪਸੀ ਹੋਣ ਜਾ ਰਹੀ ਹੈ? ਇਹ ਸਵਾਲ ਇਸ ਕਰਕੇ ਕਿਉਂਕਿ ਵਲਟੋਹਾ ਦੀ ਫਰਿਆਦ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪਹੁੰਚੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਰਖਾਸਤ virsa singh valtoha ਆਪਣੀ ਅਰਜ਼ੋਈ ਲੈ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪਹੁੰਚੇ ਤੇ ਪੰਦਰਾਂ ਅਕਤੂਬਰ ਦੇ ਫੈਸਲੇ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ।
ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਇਸੇ ਸਕੱਤਰੇਤ ਚੋਂ ਆਦੇਸ਼ ਜਾਰੀ ਹੋਇਆ ਸੀਗਾ, ਉਹਨੂੰ ਮੁੜ ਵਿਚਾਰਨ ਵਾਸਤੇ ਜਿਹੜੀ ਹੈ ਆਪਣੀ ਇੱਕ ਅਰਜ਼, ਇੱਕ ਗੁਹਾਰ, ਇੱਕ ਅਪੀਲ ਜਿਹੜੀ ਹੈ ਉਹ ਮੈਂ ਦਰਜ ਕਰਵਾਈ ਹੈ। ਜਾਣੇ ਅਣਜਾਣੇ ਵਿੱਚ ਮਨੁੱਖ ਕੋਲੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ।
ਇਸ ਦੌਰਾਨ virsa singh valtoha ਨੇ ਕਿਹਾ ਕਿ ਉਹਨਾਂ ਤੋਂ ਅਕਾਲੀ ਦਲ ਖੋਹਿਆ ਗਿਆ, ਜਿਸ ਕਾਰਨ ਉਹ ਭਾਰੀ ਪੀੜਾ ਦੇ ਵਿੱਚੋਂ ਲੰਘ ਰਹੇ ਨੇ।
ਲਗਭਗ ਸਾਢੇ ਸੱਤ ਮਹੀਨੇ ਹੋ ਗਏ ਐ ਮੈਥੋਂ ਅਕਾਲੀ ਦਲ ਖੋਹਣ ਕਰਕੇ ਮੈਂ ਭਾਰੀ ਪੀੜਾ ਚੋਂ ਲੰਘ ਰਿਹਾ ਤੇ ਮੈਂ ਹਰ ਪੱਖੋਂ ਵਿਸ਼ਵਾਸ ਵੀ ਦਿਵਾਇਆ ਹੈ ਕਿ ਹਮੇਸ਼ਾ ਹੀ ਗੁਰਮਤਿ ਦੀ ਸੋਝੀ ਦੇ ਅਨੁਸਾਰ ਮੈਂ ਆਪਣੀ ਜ਼ਿੰਦਗੀ ਬਤੀਤ ਕਰਾਂਗਾ, ਕਿਉਂਕਿ ਮੈਂ ਇੱਕ ਅੰਮ੍ਰਿਤਧਾਰੀ ਸਿੱਖ ਹਾਂ।
ਜ਼ਿਕਰਯੋਗ ਹੈ ਕਿ virsa singh valtoha ਤੇ ਤਤਕਾਲੀ ਸਿੰਘ ਸਾਹਿਬਾਨਾਂ ਬਾਰੇ ਗਲਤ ਬਿਆਨਬਾਜ਼ੀ ਦੇ ਇਲਜ਼ਾਮ ਲੱਗੇ ਸਨ, ਜਿਸ ਦੇ ਬਾਅਦ virsa singh valtoha ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਤਲਬ ਕੀਤਾ ਗਿਆ ਤੇ ਪੰਦਰਾਂ ਅਕਤੂਬਰ ਨੂੰ ਪਹਿਲਾਂ ਵਲਟੋਹਾ ਦੀ ਸਿੰਘ ਸਾਹਿਬਾਨਾਂ ਅੱਗੇ ਪੇਸ਼ੀ ਹੋਈ ਤੇ ਫਿਰ ਸਿੰਘ ਸਾਹਿਬਾਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਆਦੇਸ਼ ਦਿੱਤੇ ਕਿ ਵਲਟੋਹਾ ਨੂੰ ਪਾਰਟੀ ਚੋਂ ਦਸ ਸਾਲ ਦੇ ਲਈ ਬਾਹਰ ਦਾ ਰਾਹ ਵਿਖਾਇਆ ਜਾਵੇ। ਹਾਲਾਂਕਿ ਵਲਟੋਹਾ ਨੇ ਖੁਦ ਹੀ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਸੀ। ਖੈਰ, ਹੁਣ ਵੇਖਣਾ ਹੋਵੇਗਾ ਕਿ ਕੀ ਸਿੰਘ ਸਾਹਿਬਾਨਾਂ ਵੱਲੋਂ ਵਲਟੋਹਾ ਦੀ ਅਰਜ਼ੋਈ ਤੇ ਕੋਈ ਵਿਚਾਰ ਕੀਤਾ ਜਾਂਦਾ ਹੈ, ਕੀ ਵਲਟੋਹਾ ਦੀ ਅਕਾਲੀ ਦਲ ਦੇ ਵਿੱਚ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ ਹੈ, ਜੋ ਕਿ ਸਥਾਨਕ ਲੋਕਾਂ ਦਾ ਪੱਖ ਸਾਹਮਣੇ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ, ਜ਼ਖਮੀ ਦੀਆਂ ਲੱਤਾਂ ਬਾਹਾਂ ਨੁਕਸਾਨੀਆਂ ਗਈਆਂ ਨੇ। ਤਾਂ ਅੰਮ੍ਰਿਤਸਰ ਦੇ ਨਿਊ ਰੂਪਨਗਰ ਇਲਾਕੇ ਦੇ ਵਿੱਚ ਬਲਾਸਟ ਹੋਇਆ ਹੈ।
ਰਹੇ ਕਿ ਸਾਡਾ ਕੋਈ ਦੋਸ਼ੀ ਜਿਹੜਾ ਅਕਿਊਜ਼ਡ ਹੈ, ਜਿਹੜਾ ਘਰੋਂ ਭੱਜਾ ਹੋਵੇ, ਉਹ ਵੀ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਲਾਗੇ ਦੇ ਪਿੰਡਾਂ ਤੋਂ ਉਹ ਵੀ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਉਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ ਇਦਾਂ ਦਾ ਹੋਇਆ ਹੋਵੇ।
ਨਹੀਂ, ਬਿਲਕੁਲ ਜੀ, ਬਿਲਕੁਲ ਇਦਾਂ ਦੀਆਂ ਅਫਵਾਹਾਂ ਤੇ ਤੁਹਾਨੂੰ ਵਿਸ਼ਵਾਸ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਇਹ ਜਿਵੇਂ ਮੈਂ ਤੁਹਾਨੂੰ ਦੱਸਿਆ, ਪੁਰਾਣੀਆਂ ਜਿਹੜੀਆਂ ਤਫਤੀਸ਼ਾਂ 'ਚ ਜਿਹੜਾ ਸਾਡੇ ਕੋਲ ਸਾਹਮਣੇ ਆਇਆ, ਅਬੈਂਡਨਡ ਲੋਕੇਸ਼ਨ ਹੈਗੀ ਹੈ, ਅਬੈਂਡਨਡ ਲੋਕੇਸ਼ਨਸ ਤੇ ਇਦਾਂ ਦੀ ਕਨਸਾਈਨਮੈਂਟਸ ਰੱਖੀਆਂ ਜਾਂਦੀਆਂ ਸੀਗੀਆਂ ਤੇ ਇਹਦੇ ਵੱਲੋਂ ਜਦੋਂ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਹੋਣੀ, ਉਹਦੀ ਉੱਤੇ ਜਿਵੇਂ ਹੈਗੀ ਹੈ, ਉਹਦੇ ਬਲਾਸਟ ਹੋਣ ਤੋਂ ਬਾਅਦ ਕਾਫੀ ਇੰਜਰੀਜ਼ ਆਈਆਂ।
ਪਾਕਿਸਤਾਨ ਕਨੈਕਸ਼ਨ ਵਾਲੀ ਵੀ ਕੋਈ ਗੱਲ
ਜੀ, ਸਾਨੂੰ ਪੂਰਾ ਸ਼ੱਕ ਹੈ ਕਿ ਇਦਾਂ ਦੇ ਜਿਹੜੇ ਮਾੜੇ ਅਨਸਰ ਨੇ, due to cross border terrorism, ਇਹ ਜਿਹੜਾ ਸਾਡੇ ਇਲਾਕੇ 'ਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਾਕਿਸਤਾਨ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੋਣੀ, ਜਿਹਦੇ ਅਸੀਂ ਜਲਦੀ ਤੁਹਾਨੂੰ ਇਨਵੈਸਟੀਗੇਸ਼ਨ ਬਰੀਕੀ ਨਾਲ ਕਰਕੇ ਰਿਜ਼ਲਟਸ ਜ਼ਰੂਰ ਸ਼ੇਅਰ ਕਰਾਂਗੇ।
ਸਰ, ਇਹ ਗ੍ਰੇਨੇਡ ਸੀ, ਕੀ ਸੀਗਾ?
ਇਹ ਸਾਨੂੰ ਜਿਹੜਾ ਹੈਗਾ, ਸਾਡੀਆਂ ਐਫਐਸਐਲ ਦੀਆਂ ਟੀਮਸ ਜਿਹੜੀਆਂ ਉਹ ਪਹੁੰਚ ਰਹੀਆਂ ਨੇ ਤੇ ਜਿਹੜੇ ਵੀ ਟਾਈਪ ਦਾ ਐਕਸਪਲੋਸਿਵ ਹੈਗਾ, ਅਸੀਂ ਤੁਹਾਡੇ ਨਾਲ ਉਹ ਵੀ ਖੁਲਾਸੇ ਕਰਾਂਗੇ।
ਅੱਛਾ ਸਰ, ਇੱਕ ਪਤਾ ਲੱਗਾ
ਤਾਂ ਇਹ ਨੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਔਰ ਇਹ ਜਗ੍ਹਾ ਪਹਿਲਾਂ ਮੈਂ ਦਿਖਾ ਦਿਆਂ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਬਲਾਸਟ ਹੈ ਉਹ ਹੁੰਦਾ ਔਰ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਨੇ, ਖੁਦ ਐਸਐਸਪੀ ਪਹੁੰਚੇ ਨੇ। ਤਾਂ ਜੋ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ, ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਕਈ ਐਸੇ ਮਾਮਲੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ। ਔਰ ਮੈਂ ਦਿਖਾ ਦਿਆਂ ਕਿ ਪਿੱਛੇ ਬਾਗ ਹੈ ਔਰ ਇਸ ਬਾਗ ਦਾ ਸ਼ਾਇਦ ਇਸ ਜਿਹੜੀ ਕੰਸਾਈਨਮੈਂਟ ਹੈ ਇਸ ਨੂੰ ਇੱਥੇ ਰੱਖਣ ਦੇ ਲਈ ਇਸ ਬਾਗ ਦੀ ਆੜ ਦੇ ਵਿੱਚ ਇਹ ਸਾਰਾ ਜਿਹੜਾ ਸਮੱਗਰੀ ਹੈ, ਜੋ ਧਮਾਕੇਦਾਰ ਜਿਹੜੀ ਖੇਜ਼ ਸਮੱਗਰੀ ਦਾ ਜ਼ਿਕਰ ਹੋ ਰਿਹਾ, ਹਾਲਾਂਕਿ ਉਹ ਗ੍ਰਨੇਡ ਸੀ ਜਾਂ ਆਰਡੀਐਕਸ ਹੈ, ਆਈਈਡੀ ਹੈ, ਕੀ ਹੈ, ਇਸ ਬਾਰੇ ਹਾਲੇ ਤੱਕ ਕੁਝ ਵੀ ਸਪਸ਼ਟ ਨਹੀਂ ਹੈ, ਪਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਐਸਐਸਪੀ ਨੇ ਜਾਣਕਾਰੀ ਦਿੱਤੀ ਕਿ ਜਿਸ ਸ਼ਖਸ ਵੱਲੋਂ ਇੱਥੇ ਆ ਕੇ ਇਹ ਜਿਹੜੀ ਕੰਸਾਈਨਮੈਂਟ ਹੈ ਉਹ ਚੱਕੀ ਜਾਣੀ ਸੀ, ਤਾਂ ਉਸ ਦੇ ਕੋਲੋਂ ਕੀ ਐਸਾ ਹੋਇਆ ਕਿ ਇੱਥੇ ਧਮਾਕਾ ਹੋਇਆ ਔਰ ਉਸ ਧਮਾਕੇ ਦੇ ਵਿੱਚ ਉਹ ਖੁਦ ਬੁਰੀ ਤਰ੍ਹਾਂ ਝੁਲਸਿਆ। ਤਾਂ ਪੁਲਿਸ ਦੀ ਟੀਮ ਇੱਥੇ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ ਔਰ ਇਹ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਥੋੜੀ ਦੇਰ ਦੇ ਵਿੱਚ ਜਿਹੜੀ ਐਫਐਸਐਲ ਟੀਮ ਹੈ ਉਹ ਵੀ ਮੌਕੇ ਤੇ ਪਹੁੰਚੇਗੀ। ਫਿਲਹਾਲ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਮੌਕੇ ਤੇ ਪਹੁੰਚੇ ਨੇ। ਇੱਕ ਵਾਰ ਮੈਂ ਇਲਾਕਾ ਦਿਖਾ ਦਿਆਂ ਕਿ ਇਹ ਸੜਕ ਤੇ ਤੁਸੀਂ ਦੇਖੋ ਕਿ ਆਵਾਜਾਈ ਕਿੰਨੀ ਜ਼ਿਆਦਾ ਰਹਿੰਦੀ ਹੈ ਹਰ ਵੇਲੇ। ਤਾਂ ਅੰਮ੍ਰਿਤਸਰ ਤੋਂ ਮਜੀਠਾ ਨੂੰ ਜਾਣ ਵਾਲੀ ਰੋਡ ਹੈ, ਇਹ ਮਜੀਠੇ ਵਾਲਾ ਪਾਸਾ ਹੈ ਔਰ ਜਿੰਨੀਆਂ ਵੀ ਗੱਡੀਆਂ, ਕਿਉਂਕਿ ਰਸਤਾ ਬੰਦ ਕਰ ਦਿੱਤਾ ਗਿਆ, ਸਾਹਮਣੇ ਇੱਕ ਪੁਲਿਸ ਦੀ ਗੱਡੀ ਸੜਕ ਦੇ ਵਿਚਕਾਰ ਲਗਾ ਕੇ ਇਸ ਸੜਕ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ। ਤਾਂ ਬਿਲਕੁਲ ਸਾਹਮਣੇ ਵੀ ਰਿਹਾਇਸ਼ੀ ਇਲਾਕਾ ਹੈ ਔਰ ਬਹੁਤ ਅਸੀਂ ਕਹਿ ਸਕਦੇ ਕਿ ਇਸ ਪਾਸੇ ਪੌਸ਼ ਏਰੀਏ ਵੀ ਨੇ, ਜਿੱਥੇ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਨੇ, ਵੱਡੇ ਵੱਡੇ ਲੋਕ ਇਸ ਏਰੀਏ 'ਚ ਰਹਿੰਦੇ ਨੇ। ਪਰ ਤੁਸੀਂ ਦੇਖੋ ਕਿ ਹਾਲਾਂਕਿ ਜਿਹੜੀ ਇੱਕ ਇਹ ਜਾਣਕਾਰੀ ਆ ਰਹੀ ਸੀ ਕਿ ਕਿਸੇ ਪੁਲਿਸ ਅਧਿਕਾਰੀ ਨੂੰ ਨਿਸ਼ਾਨਾ ਬਣਾਇਆ ਜਾਣ ਦੀ ਕੋਸ਼ਿਸ਼ ਹੋ ਸਕਦੀ, ਤਾਂ ਉਸ ਨੂੰ ਲੈ ਕੇ ਐਸਐਸਪੀ ਨੇ ਸਪਸ਼ਟ ਕੀਤਾ ਕਿ ਅਜਿਹੀਆਂ ਅਫਵਾਹਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈ। ਤਾਂ ਇਹ ਸ਼ਹਿਰ ਵਾਲੇ ਪਾਸੇ ਨੂੰ ਰੋਡ ਜਾਂਦੀ ਹੈ, ਫਿਲਹਾਲ ਇਸ ਸੜਕ ਨੂੰ ਬੰਦ ਕੀਤਾ ਹੋਇਆ ਹੈ ਔਰ ਤਮਾਮ ਜਿਹੜੀਆਂ ਗੱਡੀਆਂ, ਟ੍ਰੈਫਿਕ ਆਮ ਦਿਨਾਂ ਦੇ ਵਾਂਗ ਚੱਲਦੀ ਹੋਈ ਨਜ਼ਰ ਆ ਰਹੀ। ਤਾਂ ਸੜਕ ਦੇ ਬਿਲਕੁਲ ਇਸ ਪਾਸੇ ਤੁਸੀਂ ਦੇਖੋ ਜਿੱਥੇ ਖੁਦ ਐਸਐਸਪੀ ਪਹੁੰਚੇ ਹੋਏ ਨੇ ਔਰ ਐਸਐਸਪੀ ਵੱਲੋਂ ਅਹਿਮ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਕਿ ਜਿਹੜਾ ਧਮਾਕਾ ਹੋਇਆ ਉਸ ਦੇ ਪਿੱਛੇ ਵਜ੍ਹਾ ਇਹ ਹੋ ਸਕਦੀ ਹੈ ਕਿ ਜਿਹੜਾ ਸ਼ਖਸ ਇਸ ਬੰਬ ਧਮਾਕੇ ਦੇ ਵਿੱਚ ਝੁਲਸਿਆ। ਤਾਂ ਇੱਥੇ ਕੁਝ ਲੋਕ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਇੱਥੇ ਜਿਹੜੇ ਸਥਾਨਕ ਲੋਕ ਨੇ, ਕੀ ਤੁਸੀਂ ਧਮਾਕੇ ਦੀ ਕਿੰਨੇ ਕੁ ਵਜੇ ਆਵਾਜ਼ ਸੁਣੀ, ਕੀ ਪੂਰਾ ਮਾਮਲਾ?
ਇਹ ਥੋੜੀ ਦੇਰ ਪਹਿਲਾਂ ਹੀ ਆਵਾਜ਼ ਸੁਣੀ ਆ ਜੀ, ਇਹ ਤਾਜੀ ਤਾਜੀ ਗੱਲ ਆ, ਆਵਾਜ਼ ਸੁਣੀ ਤੇ ਅਸੀਂ ਇੱਥੇ ਪਹੁੰਚੇ ਆ ਔਰ ਬੰਬ ਬਲਾਸਟ ਹੋਇਆ, ਇੱਕ ਜਾਣੇ ਦੀ ਡੈਥ ਹੋਈ ਆ ਮੌਕੇ ਤੇ। ਇਹ ਵੀ ਸਰਪੰਚ ਹੈਗੇ ਨੇ ਰਵਨੀਕ ਸਿੰਘ।
ਕਿੰਨੀ ਕੁ ਜ਼ਿਆਦਾ ਆਵਾਜ਼?
ਆਵਾਜ਼ ਕਾਫੀ ਜ਼ਿਆਦਾ ਸੀ ਜੀ, ਬਹੁਤ ਜ਼ਿਆਦਾ।
ਸਰਪੰਚ ਸਾਹਿਬ, ਤੁਹਾਡੇ ਕੋਲ ਕੀ ਜਾਣਕਾਰੀ, ਕਦੋਂ ਪਤਾ ਲੱਗਦਾ ਕਿ ਇਹ ਧਮਾਕਾ?
ਜਾਣਕਾਰੀ ਅੱਧੇ ਪੌਣੇ ਘੰਟੇ ਘੰਟੇ ਦੀ ਗੱਲ ਹੈ ਜੀ। ਕਹਿੰਦੇ ਬੰਦਾ ਅਹ, ਇੱਥੇ ਬਲਾਸਟ ਹੋਇਆ ਤੇ ਬੰਦੇ ਦੀ ਡੈਥ ਹੋ ਗਈ ਆ, ਤੇ ਅਸੀਂ ਮੌਕੇ ਤੇ ਪਹੁੰਚੇ ਆ। ਵੀ ਮੌਜੂਦਾ ਸਰਪੰਚ ਨੇ, ਮੈਂ ਵੀ ਮੌਜੂਦਾ ਸਰਪੰਚ ਹਾਂ ਜਿੱਥੋਂ। ਤੇ ਘਟਨਾਕ੍ਰਮ ਰੋਜ਼ ਹੀ ਹੋ ਰਹੇ ਆ ਅੰਮ੍ਰਿਤਸਰ, ਪਤਾ ਨਹੀਂ ਅੰਮ੍ਰਿਤਸਰ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ। ਪਰਸੋਂ ਕੌਂਸਲਰ ਨੂੰ ਮਾਰ ਦਿੱਤਾ ਗਿਆ, ਉਸ ਤੋਂ ਬਾਅਦ।